ਹਾਂ।
ਜੈ ਸ਼ੰਕਰ, ਜੈ ਨਾਗ ਦੇਵਤਾ। ਜਿੱਦਾਂ ਦੋਸਤੋ ਅਸੀਂ ਆਏ ਸੀ ਅੱਜ ਸ਼੍ਰੀ ਚੋਲਾ ਸਾਹਿਬ ਦੇ ਵਿੱਚ ਤੇ ਕਿਸੇ ਦੇ ਘਰ ਦੇ ਬੈੱਡਰੂਮ ਦੇ ਵਿੱਚ ਇੱਕ ਸੱਪ ਆਇਆ ਵਾ, ਜਿਹਨੂੰ ਅਸੀਂ ਦੱਸ ਰਹੇ ਹਾਂ ਵੀ comman krait। ਲੋਕ ਮੈਨੂੰ ਅਕਸਰ ਹੀ ਪੁੱਛਦੇ ਆ, ਨਾਥ ਜੀ ਤੁਹਾਡੀ ਬੀਨ ਕਿੱਥੇ ਹੁੰਦੀ ਆ? ਦੋਸਤੋ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਬੀਨ ਨਾਲ ਕਦੀ ਸੱਪ ਨਹੀਂ ਫੜਿਆ। ਭਾਜੀ ਐਸ ਅਲਮਾਰੀ ਦੇ ਅੰਦਰ ਸੀ ਸੱਪ?
ਹਾਂਜੀ।
ਤੇ ਪਰੇਸ਼ਾਨ ਸੀ। ਤੁਸੀਂ ਮੈਨੂੰ ਦੱਸ ਦਿਓ ਵੀ ਕੈਮੀਕਲ ਆਣ ਕੇ ਜੇ ਸ਼ੁਰੂ ਹੀ ਕੀਤਾ ਤੇ ਕਿੰਨੇ ਕੁ ਚਿਰ ਦੇ ਵਿੱਚ ਇਹ ਕੈਮੀਕਲ ਨਾਲ ਸੱਪ ਬਾਹਰ ਆ ਗਿਆ?
ਦਸ ਪੰਦਰਾਂ ਮਿੰਟ ਲੱਗ ਗਏ।
ਮਤਲਬ ਉਹੀ ਜਿਹੜੇ ਕੈਮੀਕਲ ਕੁਮੀਕਲ ਬਣਾਉਣ ਲੱਗਿਆ, ਵਰਤਣ ਲੱਗਿਆ, ਪਾਉਂਦੇ ਦੋ ਚਾਰ ਮਿੰਟ ਬਾਅਦੋਂ ਬਾਹਰ ਆ ਗਿਆ ਸੱਪ। ਸਰ ਇਹ ਸੱਪ ਨੂੰ comman krait ਕਹਿੰਦੇ ਆ, ਪੰਜਾਬ ਦਾ ਸਭ ਤੋਂ ਜ਼ਹਿਰੀਲਾ ਸੱਪ ਆ ਇਹ comman krait।
ਕਿਹੜਾ ਵਾ?
ਮੰਜੀ ਤੇ ਚੜ੍ਹ ਕੇ ਸੱਪ ਬਾਈਟ ਕਰਦਾ ਵਾ। ਇਹਨੇ ਬੜੇ ਲੋਕ ਮਾਰੇ ਆ। ਅਸੀਂ ਨਹੀਂ ਇਸ ਚੀਜ਼ ਨੂੰ ਬੜੇ ਤਰੀਕੇ ਤੇ ਬੜੇ ਹਿਸਾਬ ਨਾਲ ਫੜਦੇ ਆ। ਦੂਜਾ ਇਹ ਆ ਵੀ ਜਦੋਂ ਅਸੀਂ ਇਹ ਸੱਪ ਨੂੰ ਫੜਨਾ ਵਾ, ਭਾਜੀ ਇਹ ਕੱਪੜੇ ਨਹੀਂ ਪਾਉਣੇ ਜਿਹੜੇ ਉੱਤੇ ਉੱਤੇ ਆ, ਜਿਹੜੇ ਥੱਲੇ ਥੱਲੇ ਆ, ਜਿਨ੍ਹਾਂ ਦੇ ਨਾਲ ਲੱਗਾ ਉਹ ਨਹੀਂ ਕੱਪੜੇ ਤੁਸੀਂ ਵਰਤਣੇ। ਆ ਜਿਹੜੇ ਸਹੀ ਸਹੀ ਕੱਪੜੇ ਆ ਇਹ ਤੁਸੀਂ ਕੱਢ ਲਓ। ਮੈਂ ਪਹਿਲਾਂ ਕੱਪੜੇ ਸਾਈਡ ਤੇ ਕਰਾਂ ਕਿਉਂਕਿ ਬੱਚਿਆਂ ਦੇ ਪਾਉਣ ਵਾਲੇ ਕੱਪੜੇ ਆ, ਮਹਿੰਗੇ ਕੱਪੜੇ ਆ। ਤੇ
ਇਹ ਥੱਲੇ ਰੱਖ।
ਆਹਿਸਤਾ ਆਹਿਸਤਾ। ਭਾਜੀ ਇਹ ਸੱਪ ਨੂੰ comman krait ਕਹਿੰਦੇ ਜੀ। ਇਹ ਸੱਪ ਦਾ ਸਿਰਫ ਨਾਮ ਭਰਿਓ YouTube ਦੇ ਉੱਤੇ, ਮੇਰੀਆਂ ਗੱਲਾਂ ਤੇ ਯਕੀਨ ਬਿਲਕੁਲ ਨਹੀਂ ਕਰਨਾ। ਤੁਸੀਂ ਸਿਰਫ ਇਹ ਸੱਪ ਦਾ YouTube ਤੇ ਨਾਮ ਭਰਿਓ। ਇਹ ਮੰਜੀ ਤੇ ਚੜ੍ਹ ਕੇ ਬਾਈਟ ਕਰਦਾ। ਕੋਈ ਹਕੀਮ, ਕੋਈ ਵੈਦ, ਕੋਈ ਜੋਗੀ, ਕੋਈ ਨਾਜ਼ਾ ਦੋ ਸੌ, ਕੋਈ ਮਣਕਾ ਵੀ ਇਹ ਸੱਪ ਲੜੇ ਤੇ ਕਾਟ ਨਹੀਂ ਜੀ ਆਉਣਾ। ਕੈਮਰਾ ਸਹੀ ਕਰੋ, ਤੁਹਾਡੇ ਕੋਲ ਕੈਮਰਾ ਨਹੀਂ ਸਹੀ ਹੋ ਰਿਹਾ।
ਸਹੀ ਸਹੀ।
ਤੁਹਾਡੇ ਬਾਪੂ ਜੀ ਦੇ ਮੁੰਡਾ ਪਿੰਡ ਦੋ ਬੱਚੇ ਸੁੱਤੇ ਸੀ ਰਾਤ, ਥੋੜਾ ਚਿਰ ਪਹਿਲੋਂ ਗੱਲ ਆ, ਛੇ ਮਹੀਨੇ ਦੋਨੋਂ, ਛੇ ਸਾਲ ਪਹਿਲੋਂ ਦੀ ਗੱਲ ਆ, ਦੋਨਾਂ ਬੱਚਿਆਂ ਨੂੰ ਸੱਪ ਨੇ ਬਾਈਟ ਕੀਤੀ। ਭਾਜੀ ਦੋਨੇ ਬੱਚਿਆਂ ਦੀ ਡੈਥ ਹੋ ਗਈ। ਇਹ ਮੁੰਡੇ ਪਿੰਡ ਦੀ ਗੱਲ ਆ। ਇਹ ਇਨਸਾਨ ਦੀ ਗਰਮੀ ਲੱਭਦਾ। ਦੇਖੋ ਮੈਂ ਤੁਸੀਂ ਵੀਡੀਓ ਵੀਡੀਓ ਵੇਖਦੇ ਜੇ, ਮੈਂ ਸਰਦਾਰ ਜੀ ਡਰਾਉਣ ਵਾਲਿਆਂ ਚੋਂ ਤਾਂ ਹੈ ਹੀ ਨਹੀਂ ਆ। ਮੇਰੀ ਗੱਲ ਤੇ ਯਕੀਨ ਨਹੀਂ ਕਰਨਾ। ਸਿਰਫ ਸਾਰੇ ਕੋਲ ਇੰਟਰਨੈਟ ਹੁੰਦਾ ਵਾ, YouTube ਤੇ ਇਸ ਸੱਪ ਦਾ ਨਾਮ ਭਰੋ। ਦੋਸਤੋ ਕਿਸੇ ਦਾ ਟਾਈਫਾਇਡ ਨਾ ਠੀਕ ਹੁੰਦਾ ਹੈ, ਕਿਸੇ ਦੀ ਸਕਿਨ ਅਲਰਜੀ ਆ, ਕਿਸੇ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆ ਤੇ ਤੁਸੀਂ ਸਾਡੇ ਨਾਲ ਕਾਲ ਕਰਿਓ। ਅਸੀਂ ਕਾਫੀ ਚੀਜ਼ਾਂ ਦੀ ਦੇਸੀ ਦਵਾਈ ਦਿੰਦੇ ਆ, ਖਾਸ ਕਰਕੇ ਸਕਿਨ ਅਲਰਜੀ। ਸਕਿਨ ਅਲਰਜੀ ਗੱਲਾਂ ਨਾਲ ਨਹੀਂ, ਤੁਸੀਂ ਮੈਨੂੰ ਇੱਕ ਫੋਟੋ ਪਾਓ, ਮੇਰਾ ਨੰਬਰ ਜੇ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ।
ਇਹ ਆਉਂਦੇ ਕਿਸ ਤਰ੍ਹਾਂ ਇਹ ਉਹ ਕਿੱਥੋਂ ਆ ਜਾਂਦੇ?
ਤੁਸੀਂ ਮੇਰੇ WhatsApp number ਤੇ ਇੱਕ ਫੋਟੋ ਪਾਓ ਸਕਿਨ ਅਲਰਜੀ ਦੀ ਤੇ ਮੈਂ ਤੁਹਾਨੂੰ ਸੌ ਵੀਡੀਓ ਪਾਉਂਗਾ ਸਕਿਨ ਅਲਰਜੀ ਦੀ। ਤੇ ਸਕਿਨ ਅਲਰਜੀ ਵੀ ਦੋਸਤੋ ਉਹ ਹੋਊਗੀ ਜਿਹੜੀ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਪੁਰਾਣੀ, ਖਰਾਬ ਹੋਈ ਤੋਂ ਲਾ ਕੇ ਪੂਰਾ ਪੈਰ ਠੀਕ ਹੋਏ ਦਾ ਪ੍ਰੋਸੀਜਰ, ਤੇ ਸਾਹਮਣੇ ਬੰਦਾ ਹੀ ਬਹਾ ਦਈਦਾ ਵਾ ਤੇ ਬੰਦੇ ਨਾਲ ਗੱਲਬਾਤ ਕਰਾ ਦਈਦੀ ਆ, ਕਿੰਨਾ ਚਿਰ ਪੁਰਾਣਾ ਜ਼ਖਮ ਆ, ਕਿੰਨਾ ਖਰਾਬ ਹੋਇਆ ਵਾ, ਹੱਡੀਆਂ ਤੱਕ ਦੇਖਦੀਆਂ ਵੀ ਬਾਈ ਜੀ ਠੀਕ ਹੋਈਆਂ ਵਾ। ਗੱਲਾਂ ਨਾਲ ਨਹੀਂ, ਗੱਲਾਂ ਨਾਲ ਬਹੁਤ ਕੁ ਲੋਕ ਕਹਿੰਦੇ ਆ, ਪਰ ਬਿਲਕੁਲ ਠੀਕ ਹੋ ਜਾਂਦੀਆਂ। ਤੁਹਾਡੇ ਸਕਰੀਨ ਦੇ ਉੱਤੇ ਤੁਹਾਨੂੰ ਵੀਡੀਓ ਹੀ ਪਾ ਦਾਂਗੇ। ਬਾਪੂ ਜੀ ਇਹ ਸੱਪ ਬਹੁਤ ਜ਼ਹਿਰੀਲਾ,
ਇਹ ਆ ਆ ਇੱਥੇ ਕਿਸ ਤਰ੍ਹਾਂ ਆ ਗਈ?
ਇਹ ਫਿਰਦੇ ਤੁਰਦੇ ਆ ਜਾਂਦੇ ਆ ਘਰਾਂ 'ਚ। ਇਹ ਬੰਦੇ ਦੇ ਸਰੀਰ ਦੀ ਗਰਮੀ ਲੱਭਦਾ, ਬੰਦੇ ਦੇ ਨਾਲ ਆਣ ਕੇ ਸੌਂ ਜਾਂਦਾ। ਇਹ ਪੰਜਾਬ ਦਾ ਬਹੁਤ ਜ਼ਹਿਰੀਲਾ ਸਰ ਸੱਪ ਆ। ਸਰ, ਤੁਸੀਂ ਤਾਂ ਜਾਣਦੇ ਹੋਗੇ ਇਸ ਸੱਪ ਬਾਰੇ, ਨਾਮ ਸੁਣਿਆ ਹੋਊਗਾ। ਮੇਰੀਆਂ ਵੀਡੀਓ 'ਚ ਨਹੀਂ, ਹੋਰ ਵੀ ਲੋਕਾਂ ਦੀਆਂ ਵੀਡੀਓ 'ਚ ਨਾਮ ਸੁਣਿਆ ਹੋਊਗਾ। ਇੰਨਾ ਕੁ ਸੱਪ ਵੀਹ ਬੰਦੇ ਮਾਰਨ ਦਾ। ਦੋਸਤੋ, ਇਹ ਸੱਪ ਰਾਤ ਕਿਸੇ ਦੇ ਘਰ ਵੜਿਆ ਸੀ ਤੇ ਅਸੀਂ ਸਵੇਰੇ ਤੜਕੇ ਆਣ ਕੇ ਸੱਪ ਕੱਢ ਰਹੇ ਹਾਂ। ਤੇ ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਵੇਖ ਕੇ ਸੱਪ ਫੜਨ ਦੀ ਕੋਸ਼ਿਸ਼ ਆਪ ਨਾ ਕਰਿਆ ਕਰੋ। ਇਹ ਉਹ ਸੱਪ ਆ ਜਿਹੜਾ ਬਿਸਤਰੇ ਤੇ ਚੜ੍ਹ ਕੇ ਦੰਦੀ ਵੱਢਦਾ ਵਾ। ਜਦੋਂ ਕਿਸੇ ਨੂੰ ਇਹ ਸੱਪ ਕੱਟਦਾ ਵਾ, ਇਹਦਾ ਦੋ ਤੋਂ ਢਾਈ ਘੰਟੇ ਬਾਅਦ ਉਹ ਜ਼ਹਿਰ ਚੜ੍ਹਦਾ ਵਾ। ਪਹਿਲੀ ਗੱਲ ਤੇ ਇਹ ਵੀ ਜਦੋਂ ਕਿਸੇ ਨੂੰ ਸੱਪ ਬਿਸਤਰੇ ਤੇ ਚੜ੍ਹੇ, ਕਿਸੇ ਦੇਸੀ ਦਵਾਈ ਦੇ, ਕਿਸੇ ਹਕੀਮ, ਕਿਸੇ ਵੈਦ, ਕਿਸੇ ਜੋਗੀ ਦੇ ਚੱਕਰ 'ਚ ਬਿਲਕੁਲ ਨਹੀਂ ਪੈਣਾ। ਸਿਰਫ ਔਰ ਸਿਰਫ ਸਮਾਂ ਰਹਿੰਦਿਆਂ ਇੰਜੈਕਸ਼ਨ ਲੈਣੇ ਆ, ਕਿਉਂਕਿ ਅਸੀਂ ਸੱਪਾਂ ਦੀ ਨਾੜੀ ਨਾੜੀ ਨਾਲ ਵਾਕਫ ਆ। ਇਹ ਸੱਪਾਂ ਦੇ ਉੱਤੇ ਕੋਈ ਦੇਸੀ ਦਵਾਈ ਕਾਟ ਹੀ ਨਹੀਂ ਕਰਦੀ। ਢਾਈ ਤੋਂ ਤਿੰਨ ਘੰਟੇ ਬਾਅਦ ਇਹਦਾ ਜ਼ਹਿਰ ਚੜ੍ਹਦਾ ਵਾ। ਇਹਦੇ ਜ਼ਹਿਰ ਦੇ ਲੱਛਣ ਕੀ ਆ? ਜਦੋਂ ਇਹ ਸੱਪ ਕਿਸੇ ਨੂੰ ਲੜਨਾ ਵਾ, ਸਭ ਤੋਂ ਪਹਿਲਾਂ ਤੁਹਾਡੇ ਸੰਘ ਦਾ ਦੋਸਤੋ ਸੁੱਕਣਾ। ਇਹਨੇ ਅੱਧੇ ਘੰਟੇ ਦੇ ਵਿੱਚ ਤੁਹਾਡਾ ਸੰਘ ਜਿਹੜਾ ਵਾ ਸੁੱਕਣਾ ਸ਼ੁਰੂ ਕਰ ਦੇਣਾ ਵਾ। ਜਦੋਂ ਤੁਹਾਨੂੰ ਇੱਕ ਘੰਟਾ ਹੋ ਗਿਆ, ਸੰਘ ਜ਼ਿਆਦਾ ਸੁੱਕਣਾ। ਜਦੋਂ ਡੇਢ ਘੰਟਾ ਹੋ ਗਿਆ, ਸੰਘ ਜ਼ਿਆਦਾ ਸੁੱਕਣਾ। ਪਰ ਜਦੋਂ ਦੋ ਘੰਟੇ ਤੋਂ ਜ਼ਿਆਦਾ ਟਾਈਮ ਹੋ ਜਾਂਦਾ ਵਾ, ਤੇ ਇਹ ਸ- ਸੱਪ ਦੇ ਜ਼ਹਿਰ ਨਾਲ ਭਾਜੀ ਪੇਟ 'ਚ ਦਰਦ ਹੁੰਦੀ, ਫਿਰ ਸਾਹ ਲੈਣ 'ਚ ਦਿੱਕਤ ਆਉਂਦੀ, ਫਿਰ ਇਹ ਸੱਪ ਸੰਘ ਵੱਢਦਾ ਵਾ। ਜੋਗੀਆਂ ਦੀ ਭਾਸ਼ਾ 'ਚ ਇਹਨੂੰ ਸੰਘ ਚੂਰ ਕਹਿੰਦੇ ਆ, ਪਰ ਇੰਗਲਿਸ਼ ਦੇ ਵਿੱਚ ਇਹਨੂੰ ਕਾਮਨ ਕਰੇਤ ਕਹਿੰਦੇ ਆ। YouTube ਤੇ ਇਹਦਾ ਨਾਮ ਭਰੋਗੇ, ਇਹਦੀਆਂ ਸ਼ੋ ਹੋ ਜਾਣਗੀਆਂ। ਹੁਣ ਇਹ ਸੱਪ ਲੜ ਗਿਆ ਤੁਹਾਨੂੰ, ਕਿਸੇ ਨੂੰ ਵੀ ਲੜ ਗਿਆ ਭਾਜੀ, ਆਪਾਂ ਫਾਂਡੇ ਦੇ ਚੱਕਰ 'ਚ ਪੈਂਦੇ ਆ, ਲੋਕ ਏਦਾਂ ਫਾਂਡਾ ਕਰਦੇ ਆ। ਤੁਸੀਂ ਮੈਨੂੰ ਇਹ ਦੱਸੋ ਵੀ ਫਾਂਡਾ ਕਰਨ ਦੇ ਨਾਲ ਜਿਹੜਾ ਸੱਪ ਦਾ ਜ਼ਹਿਰ ਆ, ਉਹ ਜਾਂਦਾ ਕਿੱਥੇ? ਕਿ ਉਹ ਜ਼ਹਿਰ ਦਾ ਪਾਣੀ ਬਣਦਾ, ਕਿ ਉਹ ਜ਼ਹਿਰ ਸਰੀਰ 'ਚ ਰੁਕਦਾ? ਪ੍ਰੋਸੀਜਰ ਪਤਾ ਕੀ ਆ? ਸਿਰਫ ਪੰਜਾਬ ਦੇ ਦੋ ਸੱਪ ਆ ਜਿਹੜੇ ਬੰਦੇ ਨੂੰ ਦੰਦੀ ਵੱਢ ਕੇ ਬੰਦੇ ਦੀ ਜਾਨ ਲੈ ਸਕਦੇ ਆ। ਬਾਕੀ ਕਿਸੇ ਕਿਸੇ ਸੱਪ 'ਚ ਜ਼ਹਿਰ ਹੀ ਨਹੀਂ ਹੈਗਾ। ਅਸੀਂ ਰੋਜ਼ ਸੱਪ ਫੜਦੇ ਆ ਏਦਾਂ ਲੋਕਾਂ ਦੇ ਘਰਾਂ ਤੋਂ, ਲੋਕਾਂ ਨੂੰ ਦੰਦੀ ਵਢਾ ਕੇ, ਆਪਣੀ ਜ਼ਬਾਨ ਨਾਲ ਸੱਪ ਦੀ ਜ਼ਬਾਨ ਟੱਚ ਕਰਕੇ, ਇਸ ਤਰੀਕੇ ਨਾਲ ਸੱਪ ਫੜ ਕੇ ਕੱਪੜਿਆਂ 'ਚ ਪਾ ਕੇ ਹਮੇਸ਼ਾ ਲੋਕਾਂ ਨੂੰ ਜਾਗਰੂਕ ਕੀਤਾ। ਜੇ ਮਣਕਾ ਭਾਜੀ ਸੱਪ ਲੜੇ ਦਾ ਹੱਲ ਹੋਏ, ਉਹਦੀ ਕੀਮਤ ਕਿੰਨੀ ਹੋਏ ਸਰਦਾਰ ਜੀ? ਲੱਖਾਂ ਰੁਪਈਆ। ਤੇ ਜੋਗੀ ਮਣਕਾ ਦੋ ਤਿੰਨ ਸੌ ਦਾ ਕਿਉਂ ਦਿੰਦਾ? ਕਦੀ ਗੱਲਾਂ ਸੋਚੀਆਂ? ਇਹ ਸੱਪ ਤੇ ਸਿਰਫ ਔਰ ਸਿਰਫ ਇਹਦੇ ਇੰਜੈਕਸ਼ਨ ਕੰਮ ਆਉਣੇ ਜੇ। ਜਿਹੜਾ ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ, ਮੈਨੂੰ ਲੜਿਆ, ਮੈਂ ਵੀ ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ, ਮੇਰੀ ਫੋਟੋ ਤੇ ਵੀ ਜੈਮਾਲਾ ਪੈ ਜਾਣੀ। ਦੋਸਤੋ, ਹਮੇਸ਼ਾ ਗੱਲਾਂ ਮੇਰੀਆਂ ਸਿੱਧੀਆਂ ਹੁੰਦੀਆਂ ਵਾ। ਆਹ ਸੱਪ ਦੀ ਸ਼ਕਲ, ਰੰਗ ਧਿਆਨ ਨਾਲ ਪਹਿਚਾਨ ਲਿਓ। ਸਿਰਫ ਔਰ ਸਿਰਫ YouTube ਤੇ ਇਹਦਾ ਨਾਮ ਭਰਿਓ ਕਾਮਨ ਕਰੈਤ। ਲਗਭਗ ਪੰਜਾਬ ਦੇ ਵਿੱਚ ਅੱਸੀ ਪਰਸੈਂਟ ਮੌਤਾਂ ਦਾ ਕਾਰਨ ਇਹ ਇਕੱਲਾ ਸੱਪ ਆ, ਕਿਉਂਕਿ ਇਹ ਸੱਪ ਮੰਜੀ ਤੇ ਚੜ੍ਹ ਕੇ ਬਾਈਟ ਕਰਦਾ, ਲੋਕਾਂ ਦੇ ਨਾਲ ਆਣ ਕੇ ਸੌਂ ਜਾਂਦਾ। ਤੇ ਬਾਕੀ ਲਾਈਕ, ਸ਼ੇਅਰ, ਕਮੈਂਟ ਕਰਿਓ। ਜਾ ਕੇ ਕਿਸੇ ਦੇ ਘਰੋਂ ਹੁਣੇ ਲੰਬਾਰੀ ਚੋਂ ਫੜਿਆ ਸੀ। ਚਲੋ, ਸਭ ਤੋਂ ਵੱਡੀ ਗੱਲ ਆ ਵੀ ਇਹਨੇ ਕਿਸੇ ਦਾ ਨੁਕਸਾਨ ਨਹੀਂ ਕੀਤਾ। ਇਹ ਸੱਪ ਨੂੰ ਕਾਮਨ ਕਰੈਤ ਕਹਿੰਦੇ ਆ, ਜਿੱਦਾਂ ਕਿ ਸੱਪ ਜਾਂਦਾ ਹੋਇਆ ਦਿਖਾਤਾ। ਯਾਰ ਸਪੋਰਟ ਤਾਂ ਚਲੋ ਅੱਜ ਦੀ ਡੇਟ ਦੇ ਵਿੱਚ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਪੰਜਾਬ ਹੀ ਕਰਦਾ, ਪਰ ਦੋਸਤੋ ਮੈਨੂੰ ਇੱਕ ਮੈਂ ਮੋਬਾਈਲ ਦੀ ਲੋੜ ਆ। ਮੈਂ ਚਾਰ ਇੰਟਰਵਿਊ ਕਰਾਈਆਂ, ਮੈਨੂੰ ਕਿਸੇ ਨੇ ਮੋਬਾਈਲ ਨਹੀਂ ਦਿੱਤਾ। ਜੇ ਕਿਸੇ ਦੋਸਤ ਕੋਲ ਸੈਕਿੰਡ ਹੈਂਡ ਫੋਨ ਹੈਗਾ ਤੇ ਮੈਨੂੰ ਜ਼ਰੂਰ ਦਿਓ। ਜਿਹੜੇ ਫੋਨ ਦੇ ਉੱਤੇ ਮੈਂ ਜਾਣਕਾਰੀ ਦੇਣ ਡਿਆ, ਇਹਦੀ ਡਿਸਪਲੇ ਟੁੱਟ ਗਈ ਆ, ਥੱਲੇਓਂ ਕੰਮ ਨਹੀਂ ਕਰਦੀ। ਤੇ ਜੇ ਕਿਸੇ ਕੋਲ ਸੈਕਿੰਡ ਹੈਂਡ ਫੋਨ ਹੈਗਾ ਵਾ ਤੇ ਇੱਕ ਫੋਨ ਮੈਨੂੰ ਜ਼ਰੂਰ ਦਿਓ, ਤਿੰਨ ਚਾਰ ਹਜ਼ਾਰ ਰੁਪਏ ਦਾ ਕੋਈ ਸੈਕਿੰਡ ਹੈਂਡ ਕਿਸੇ ਕੋਲ ਫੋਨ ਪਿਆ ਵਾ। ਸਪੋਰਟ ਤੇ ਕਮੈਂਟਾਂ 'ਚ ਸਾਰਾ ਹੀ ਪੰਜਾਬ ਕਰੀ ਜਾਂਦਾ, ਬੱਲੇ ਬੱਲੇ ਵੀ ਸਾਰਾ ਪੰਜਾਬ ਕਰਦਾ, ਕੰਮ ਬਹੁਤ ਵਧੀਆ ਕਰਦਾ ਨਾਥ, ਜਾਣਕਾਰੀਆਂ ਬਹੁਤ ਵਧੀਆ ਦਿੰਦਾ। ਪਰ ਜਦੋਂ ਕਿਤੇ ਨਾਥ ਨੂੰ ਲੋੜ ਹੁੰਦੀ ਹੈ ਨਾ ਕਿਸੇ ਚੀਜ਼ ਦੀ, ਉਦੋਂ ਵੀਰੇ ਕੋਈ ਨਹੀਂ ਅੱਗੇ ਵੱਧਦਾ। ਚਾਰ ਇੰਟਰਵਿਊ ਕਰਾਈਆਂ, ਚਾਰਾਂ 'ਚ ਹੀ ਇੱਕ ਮੋਬਾਈਲ ਦੀ ਮੰਗ ਕੀਤੀ ਆ, ਕਿਸੇ ਨੇ ਮੋਬਾਈਲ ਨਹੀਂ ਗਿਫਟ ਕੀਤਾ ਤਿੰਨ ਚਾਰ ਹਜ਼ਾਰ ਰੁਪਏ ਦਾ। ਜੇ ਕਿਸੇ ਵੀਰ ਨੇ ਮੋਬਾਈਲ ਗਿਫਟ।